ਤੂੰ ਤਾਂ ਫੋਨ ਆਫ ਕਰ ਸੌਂ ਗਿਆ, ਮੈਂ ਪੀਜੀ ਮੂਹਰੇ ਬਹਿ ਕੇ ਕੱਟੀ ਰਾਤ ਵੇ। ਅੱਖਾਂ ਵਿੱਚ ਰੜ ਕੇ ਕੁਆਰੀ ਦੇ ਜੱਟਾ ਤੇਰੇ ਨਾਲ ਪਹਿਲੀ ਮੁਲਾਕਾਤ ਵੇ।
ਮਸ਼ਹੂਰ ਗਾਇਕ ਮਨਕੀਰਤ ਔਲਖ ਦਾ ਨਵਾਂ ਗੀਤ ਕੁਆਰੀ ਰਿਲੀਜ਼ ਹੋ ਗਿਆ, ਜਿਸ 'ਚ ਇੱਕ ਕੁੜੀ ਆਪਣੀ ਪਹਿਲੀ ਮੁਲਾਕਾਤ ਕਾਰਨ ਨਤੀਜਾ ਭੁਗਤਦੀ ਵਿਖਾਈ ਦੇ ਰਹੀ ਹੈ। ਗੀਤ ਦੀ ਵੀਡੀਓ ਨੂੰ ਪਰਮੀਸ਼ ਵਰਮਾ ਨੇ ਡਾਇਰੈਕਟ ਕੀਤਾ ਹੈ। ਮਨਕੀਰਤ ਗੱਲਾਂ ਮਿੱਠੀਆਂ ਤੇ ਜੁਗਾੜੀ ਜੱਟ ਵਰਗੇ ਕਈ ਹਿੱਟ ਟਰੈਕਸ ਦੇ ਚੁੱਕੇ ਨੇ।
ਨਿੰਮਾ ਨਿੰਮਾ ਲੱਗਦਾ ਏ ਪਿਆਰ ਹੋ ਗਿਆ ਏ, ਮੇਰੇ ਵੱਲੋਂ ਪੱਕਾ ਇਜ਼ਹਾਰ ਹੋ ਗਿਆ ਏ।
ਆਗਾਮੀ ਪੰਜਾਬੀ ਫਿਲਮ ਲਕੀਰਾਂ ਦਾ ਗੀਤ ਨਿੰਮਾ ਨਿੰਮਾ ਰਿਲੀਜ਼ ਹੋ ਗਿਆ, ਜੋ ਕਿ ਇੱਕ ਰੋਮਾਂਟਿਕ ਗੀਤ ਹੈ। ਫਿਲਮ 'ਚ ਹਰਮਨ ਵਿਰਕ ਅਤੇ ਯੁਵਿਕਾ ਚੌਧਰੀ ਲੀਡ ਰੋਲ ਨਿਭਾ ਰਹੇ ਨੇ। ਇਹ ਫਿਲਮ ਇੱਕੀ ਅਕਤੂਬਰ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਨੇ ਆਪਣੀ ਭਾਬੀ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਖਾਰਜ ਕਰ ਦਿੱਤਾ ਹੈ ਕਿ ਉਹ ਉਹਨਾਂ ਨੂੰ ਦਹੇਜ ਲਈ ਕੁੱਟਦੇ ਨੇ। ਨਵਾਜ਼ੁਦੀਨ ਨੇ ਸਬੂਤਾਂ ਰਾਹੀਂ ਦਾਅਵਾ ਕੀਤਾ ਕਿ ਸੁਰਖੀਆਂ 'ਚ ਆਉਣ ਲਈ ਉਹਨਾਂ ਦੀ ਭਾਬੀ ਨੇ ਇਲਜ਼ਾਮ ਲਗਾਏ ਨੇ। ਨੀਰਜ ਪਾਂਡੇ ਨਿਰਦੇਸ਼ਿਤ ਫਿਲਮ ਐਮ ਐਸ ਧੋਨੀ ਦਾ ਅਨਟੋਲਡ ਸਟੋਰੀ ਨੇ ਰਿਲੀਜ਼ ਦੇ ਦੋ ਦਿਨਾਂ ਦੇ ਅੰਦਰ ਹੀ ਇਕਤਾਲੀ ਕਰੋੜ ਨੌਂ ਲੱਖ ਰੁਪਏ ਦੀ ਕਮਾਈ ਕੀਤੀ ਹੈ। ਫਿਲਮ 'ਚ ਸੁਸ਼ਾਂਤ ਸਿੰਘ ਰਾਜਪੂਤ ਨੇ ਧੋਨੀ ਦਾ ਕਿਰਦਾਰ ਨਿਭਾਇਆ ਹੈ, ਜਿਸ ਨੂੰ ਕਾਫੀ ਸਰਾਹਿਆ ਜਾ ਰਿਹਾ ਹੈ। ਬੀਜੇਪੀ ਨੇਤਾ ਸਾਧਵੀ ਪ੍ਰਾਚੀ ਨੇ ਪਾਕਿਸਤਾਨੀ ਕਲਾਕਾਰਾਂ ਤੇ ਹਮਲਾ ਬੋਲਦੇ ਹੋਏ ਕਿਹਾ ਕਿ ਉਹ ਆਪਣੀ ਕਲਾ ਨੂੰ ਆਪਣੇ ਦੇਸ਼ ਵਿੱਚ ਹੀ ਵਿਖਾਉਣ ਅਤੇ ਜੇਕਰ ਇਹਨਾਂ ਪ੍ਰਤੀ ਸਲਮਾਨ, ਸ਼ਾਹਰੁਖ ਅਤੇ ਆਮਿਰ ਸਮੇਤ ਹੋਰਾਂ ਨੂੰ ਹਮਦਰਦੀ ਹੈ ਤਾਂ ਉਹ ਵੀ ਪਾਕਿਸਤਾਨ ਚਲੇ ਜਾਣ। ਸਾਧਵੀ ਨੇ ਕਿਹਾ, ਇਹਨਾਂ ਤਿੰਨਾਂ ਨੂੰ ਚਿਮਟੇ ਨਾਲ ਫੜ ਕੇ ਬਾਹਰ ਸੁੱਟਿਆ ਜਾਏ। ਪਾਕਿਸਤਾਨੀ ਕਲਾਕਾਰਾਂ ਦਾ ਸਮਰਥਨ ਕਰਨ ਤੇ ਸਲਮਾਨ ਖੁਦ ਵਿਵਾਦਾਂ 'ਚ ਘਿਰ ਗਏ ਨੇ। ਆਗਰਾ 'ਚ ਸਲਮਾਨ ਖਾਨ ਦੇ ਪੋਸਟਰ ਜਲਾਏ ਗਏ। ਹਿੰਦੂ ਜਾਗਰਣ ਮੰਚ ਨੇ ਇਸ ਦੌਰਾਨ ਸਲਮਾਨ ਦੇ ਵਿਰੋਧ 'ਚ ਨਾਅਰੇ ਲਗਾਏ। ਦੂਜੇ ਪਾਸੇ ਅਦਾਕਾਰ ਨਾਨਾ ਪਾਟੇਕਰ ਨੇ ਸਲਮਾਨ ਤੇ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਦੇਸ਼ ਸਭ ਤੋਂ ਪਹਿਲਾਂ ਹੈ। ਪਾਕਿਸਤਾਨੀ ਕਲਾਕਾਰਾਂ ਦਾ ਸਮਰਥਨ ਕਰਨ ਦੇ ਸਲਮਾਨ ਦੇ ਖਿਲਾਫ ਅਭਿਜੀਤ ਭੱਟਾਚਾਰਿਆ ਨੇ ਟਵਿੱਟਰ ਤੇ ਮੋਰਚਾ ਖੋਲ੍ਹ ਦਿੱਤਾ ਹੈ। ਅਭਿਜੀਤ ਨੇ ਲਿਖਿਆ ਕਿ ਸੁਪਰਸਟਾਰ ਭਾਰਤੀਆਂ ਨੂੰ ਵੱਢਣ ਦੀਆਂ ਖਬਰਾਂ ਨਹੀਂ ਪੜ੍ਹਦੇ ਅਤੇ ਉਹ ਪਾਕਿਸਤਾਨ ਨਾਲ ਸ਼ੂਟਿੰਗ 'ਚ ਬਿਜ਼ੀ ਰਹਿੰਦੇ ਨੇ। ਅਭਿਜੀਤ ਨੇ ਹੋਰ ਵੀ ਕਈ ਟਵੀਟ ਕੀਤੇ। ਸਰਜੀਕਲ ਸਟ੍ਰਾਈਕ ਦਾ ਸਮਰਥਨ ਕਰਨ ਤੇ ਆਲੋਚਨਾਵਾਂ ਦਾ ਸਾਹਮਣਾ ਕਰਨ ਵਾਲੇ ਗਾਇਕ ਅਦਨਾਨ ਸਾਮੀ ਦਾ ਕਹਿਣਾ ਹੈ ਕਿ ਅੱਤਵਾਦ ਦੀ ਕੋਈ ਸਰਹੱਦ ਨਹੀਂ ਹੁੰਦੀ। ਅਦਨਾਨ ਨੇ ਕਿਹਾ ਕਿ ਟਵੀਟ ਮੇਰੇ ਦਿਲ ਤੋਂ ਨਿਕਲੇ ਸੀ ਅਤੇ ਮੈਂ ਉਹਨਾਂ ਨੂੰ ਮਾਫ ਕਰਦਾ ਹਾਂ ਜਿਨ੍ਹਾਂ ਮੇਰੀ ਆਲੋਚਨਾ ਕੀਤੀ ਹੈ। ਪਾਕਿਸਤਾਨੀ ਕਲਾਕਾਰਾਂ ਤੇ ਬੈਨ ਸੰਬੰਧੀ ਅਭਿਨੇਤਾ ਓਮ ਪੁਰੀ ਤੇ ਨਿਰਦੇਸ਼ਕ ਨਾਗੇਸ਼ ਕੁਕੁਨੂਰ ਨੇ ਕਿਹਾ ਹੈ ਕਿ ਰਾਜਨੀਤੀ ਅਤੇ ਕਲਾ ਨੂੰ ਵੱਖ-ਵੱਖ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕਲਾਕਾਰ ਗੈਰ ਕਾਨੂੰਨੀ ਢੰਗ ਨਾਲ ਇੱਥੇ ਨਹੀਂ ਆਉਂਦੇ, ਉਹ ਆਪਣੇ ਵੀਜ਼ੇ ਤੇ ਇੱਥੇ ਨੇ ਅਤੇ ਕਲਾਕਾਰਾਂ ਨੂੰ ਵਾਪਸ ਭੇਜਣ ਨਾਲ ਨੁਕਸਾਨ ਨਿਰਮਾਤਾਵਾਂ ਨੂੰ ਹੋਏਗਾ। ਫਿਲਮ ਨਿਰਮਾਤਾ ਵਿਧੂ ਵਿਨੋਦ ਚੋਪੜਾ ਦਾ ਕਹਿਣਾ ਹੈ ਕਿ ਸੰਜੇ ਦੱਤ ਦੇ ਜੀਵਨ ਤੇ ਆਧਾਰਿਤ ਫਿਲਮ ਤੇ ਕੰਮ ਚੱਲ ਰਿਹਾ ਹੈ, ਜਿਸ 'ਚ ਰਣਬੀਰ ਕਪੂਰ ਮੁੱਖ ਭੂਮਿਕਾ 'ਚ ਨੇ। ਚੋਪੜਾ ਨੇ ਪੀਟੀਆਈ ਨੂੰ ਦੱਸਿਆ ਕਿ ਸਭ ਕੁਝ ਚੰਗਾ ਚੱਲ ਰਿਹਾ ਹੈ। ਐਸ਼ਵਰਿਆ ਰਾਏ ਬੱਚਨ ਉਹਨਾਂ ਸਿਤਾਰਿਆਂ 'ਚੋਂ ਇੱਕ ਹੈ ਜਿਨ੍ਹਾਂ ਨੇ ਅਲੱਗ-ਅਲੱਗ ਡਿਜੀਟਲ ਪਲੇਟਫਾਰਮਸ ਤੋਂ ਦੂਰੀ ਬਣਾ ਕੇ ਰੱਖੀ ਹੈ। ਐਸ਼ ਦੇ ਮੁਤਾਬਕ ਸੋਸ਼ਲ ਮੀਡੀਆ ਦੀ ਘੁਸਪੈਠ ਨੇ ਲੋਕਾਂ ਨੂੰ ਸੁਸਤ ਬਣਾ ਦਿੱਤਾ ਹੈ। ਐਸ਼ ਨੇ ਇੱਕ ਸਮਾਰੋਹ ਦੌਰਾਨ ਕਿਹਾ ਕਿ ਲੋਕਾਂ ਕੋਲ ਇੱਕ ਦੂਜੇ ਵੱਲ ਵੇਖਣ ਦਾ ਸਮਾਂ ਨਹੀਂ ਹੈ ਕਿਉਂਕਿ ਉਹ ਫੋਨ ਵਿੱਚ ਰੁੱਝੇ ਰਹਿੰਦੇ ਨੇ।